ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਛੋਟੇ ਘਰ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਮਨਮੱਤਾ ਇਹ ਨਗਰ ਆ। ਛੋਟੇ ਘਰ ਪਿੰਡ ਦੇ ਵਿੱਚ ਆ ਤੇ ਘੈਂਟ ਬਾਈ ਕੇ ਘਰ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਤਿੰਨ ਜਾਨਵਰ ਬਾਈ ਹੁਣਿਆਂ ਦੇ ਵਿਕਾਊ ਆ ਮਿੱਤਰੋ। ਤਿੰਨਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ, ਪ੍ਰੋਪਰ ਜਾਣਕਾਰੀ ਤੁਹਾਨੂੰ ਮੈਂ ਮਾਲਕ ਤੋਂ ਲੈ ਕੇ ਦਿੰਦਾ। ਆਓ ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਮਹਾਰਾਜ?
ਸਤਿ ਸ੍ਰੀ ਅਕਾਲ ਜੀ। ਠੀਕ ਆ ਜੀ, ਵਧੀਆ ਜੀ, ਐਨ ਠੀਕ ਆ ਜੀ, ਕਿਰਪਾ ਮਾਲਕ ਦੀ।
ਸਿਹਤਾਂ ਤੇ ਪਰਿਵਾਰ ਠੀਕ ਆ? ਅੱਛਾ ਬਾਈ, ਇਹ ਪਹਿਲੇ ਨੰਬਰ ਤੇ ਵੈੜ ਆ ਜਿਹੜੀ, ਇਹਦੀ ਕੀ ਡਿਟੇਲ ਆ?
ਇਹਦੇ ਥੱਲੇ ਜੀ ਬਾਰਾਂ ਲੀਟਰ ਬੌਲਾ।
ਠੀਕ ਆ, ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹ ਸੂਈ ਨੂੰ ਅੱਜ ਪੰਜਵਾਂ ਦਿਨ ਆ।
ਠੀਕ ਆ ਬਾਈ, ਪਹਿਲਣ ਸੂਈ ਆ ਇਹ ਬਾਈ?
ਹਾਂ ਜੀ ਹਾਂ, ਪਹਿਲੇ ਸੂਏ ਆ ਜੀ।
ਠੀਕ ਆ ਬਾਈ, ਠੀਕ ਆ ਬਾਈ। ਤੇ ਸੀਲ ਆ ਚੋਣ ਚੜਨ ਨੂੰ ਜੀ?
ਹਾਂ ਜੀ ਹਾਂ, ਸੀਲ ਸਾਊ ਆ ਜੀ।
ਠੀਕ ਆ ਬਾਈ, ਦੁੱਧ ਤਾਂ ਪੰਦਰਾਂ ਕਿਲੋ ਦੇ ਜੂਗੀ ਫਿਰ ਹਨਾ ਜੀ?
ਦੇ ਜੂਗੀ, ਦੇ ਜੂਗੀ, ਆਰਾਮ ਨਾਲ ਪਾ ਦੂਗੀ ਪੰਦਰਾਂ ਕਿਲੋ। ਠੰਡੀ ਸੀਲ ਆ, ਚੁਆਈ ਚੂਈ ਬਹੁਤ ਚੰਗੀ ਹੈ, ਥਣ ਬਹੁਤ ਚੰਗਾ।
ਠੀਕ ਆ ਜੀ, ਠੀਕ ਆ ਬਾਈ, ਠੀਕ ਆ ਜੀ। ਤੇ ਰੇਟ ਬਾਈ ਕੀ ਹੋਊਗਾ ਇਹਦਾ?
ਰੇਟ ਇਹਦਾ ਪੰਤਾਲੀ ਹਜ਼ਾਰ ਹੈ ਜੀ, ਮਾਣ ਤਾਣ ਕਰ ਦਿਆਂਗੇ, ਤੋਰ ਦਿੰਨੇ ਆ ਜੀ।
ਠੀਕ ਹੈ ਜੀ, ਮਾਨਤਾਨ ਹੋ ਜੂ ਵਿੱਚੋਂ। ਠੀਕ ਹੈ, ਤੋਰ ਦਈਏ ਮਾੜਾ ਜਿਹਾ, ਖੋਲ ਦਈਏ ਇਹਨੂੰ। ਹਾਂ, ਤੋਰ ਦਿਓ ਮਾੜਾ ਜਿਹਾ। ਲੈ ਵੀ ਮਿੱਤਰੋ, ਪਲੂਣ ਸੂਈ ਆ, ਠੰਡੀ ਸੀਲ ਪੂਰੀ ਰੱਜ ਕੇ, ਮਗਰ ਇਹਦੇ ਵੱਛਾ ਆ ਗਿਆ ਹਨਾ ਜੀ।
ਹਾਂ ਜੀ, ਬੱਚਾ
ਆ ਦੂਜੇ ਕਿੰਨਵਾਂ ਦਿਨ ਅੱਜ ਸੂਈ ਨੂੰ ਦੱਸਿਆ ਸੀ?
ਅੱਜ ਪੰਜਵਾਂ ਦਿਨ ਆ ਜੀ ਵੀਰੇ।
ਪੰਜਵਾਂ ਦਿਨ, ਪੰਜਵਾਂ ਦਿਨ ਅੱਜ ਸੂਈ ਨੂੰ ਆ ਤੇ ਬਾਰਾਂ ਕਿਲੋ ਦੁੱਧ ਦਾ ਕੰਡੇ ਵਾਲਾ। ਮੈਂ ਤੁਹਾਡੇ ਤੋਂ ਪਹਿਲਾਂ ਪੁੱਛ ਕੇ ਹਟਿਆ, ਬਾਈ ਹੁਣੀ ਆਂਹਦੇ ਵੀ ਦੁੱਧ ਦਾ ਤੇਰਾਂ ਹੋਊਗਾ, ਆਪਾਂ ਬਾਰਾਂ ਦੱਸਣਾ। ਲੇਵਾ ਹੀ ਜ਼ਰੂਰ ਘੱਟ ਦਿਖਾਉਂਦੀ ਆ, ਵੈੜ ਚੰਗੀ ਆ, ਵੇਖ ਸਕਦੇ ਆ ਤੁਸੀਂ ਮਿੱਤਰੋ। ਹਾਂ ਠੀਕ ਆ ਬਾਈ, ਓਕੇ ਆ।
ਦੁੱਧ ਵੀ ਮਈਆਂ ਵਰਗਾ, ਜਰਸੀ ਕ੍ਰਾਸ ਹੈ।
ਹੂੰ, ਕ੍ਰਾਸ 'ਚ ਆ ਗਈ ਨਾ ਜੀ, ਦੁੱਧ ਤਾਂ ਹੋਣਾ ਹੀ ਹੋਣਾ।
ਹਾਂ ਜੀ ਹਾਂ, ਕ੍ਰਾਸ ਹੈ।
ਬਣਦੇ ਬਈ ਮਹਾਰਾਜ। ਅੱਛਾ, ਇਹਦਾ ਪੰਤਾਲੀ ਚੋਂ ਮਾਨਤਾਨ ਹੋ ਜਾਊਗਾ ਜੀ, ਹੈ?
ਹਾਂ ਜੀ, ਹੋ ਜੂਗਾ ਜੀ।
ਠੀਕ ਆ। ਦੋ ਨੰਬਰ ਤੇ ਮੈਂ ਆ ਜਿਹੜੀ ਬਾਈ, ਇਹ ਫਿਰ ਕਿੰਨੇ ਚਿਰ ਦੀ ਗੱਭਣ ਆ ਜੀ?
ਇਹ ਸੱਤਾਂ ਮਹੀਨਿਆਂ ਦੀ ਗੱਭਣ ਆ ਜੀ, ਅੱਠਵਾਂ।
ਚੈੱਕ ਕਰਾਈ ਹੋਈ ਆਪਣੀ?
ਚੈੱਕ ਪਾਸ, ਚੈੱਕ ਪਾਸ।
ਠੀਕ ਹੈ, ਠੀਕ ਆ। ਹੁਣ ਦੁੱਧ ਤਾਂ ਨਹੀਂ ਦਿੰਦੀ ਘੁੱਟ?
ਨਹੀਂ ਜੀ, ਹੁਣ ਥਣ ਪਾਸ ਹੀ ਆ ਬਸ।
ਠੀਕ ਹੈ ਜੀ, ਠੀਕ ਹੈ ਬਾਈ, ਓਕੇ। ਠੀਕ ਆ ਬਾਈ, ਓਕੇ ਜੀ। ਝੋਟੀ ਕੱਦ ਕੁੱਦ ਬਹੁਤ ਆ ਹਨਾ ਜੀ?
ਹਾਂ ਜੀ ਹਾਂ,
ਹੂੰ, ਸੋਹਣੀ ਸਿੰਗਾ ਸੁੰਗਾ ਦੀ ਵੀ ਬਾਈ।
ਹਾਂ ਜੀ ਹਾਂ।
ਇਹ ਕਿੰਨੇ ਦੀ ਦੇ ਦਿਆਂਗੇ ਆਪਾਂ?
ਹੈਂ, ਪੈਂਹਠ ਹਜ਼ਾਰ ਦੀ ਹਾਂ ਨਾ ਵੀਰੇ, ਬਸ ਮਾਣ ਤਾਣ ਹੋ ਜੂਗਾ ਜੀ, ਥੋੜਾ ਬਾਲਾ ਕਰ ਦਿਆਂਗੇ, ਥੋੜਾ ਬਾਲਾ ਕਰ ਦਿਆਂਗੇ।
ਮਾਨਤਾਨ ਤਾਂ ਕਰ ਦੋਗੇ ਯਾਰ, ਕਿੰਨਾ ਕੁ ਕਰ ਦੇਗਾ? ਹੈਂ, ਥੋੜਾ ਬਾਤ ਨਹੀਂ ਕਿ ਬਾਤਾ ਬਾਤਾ ਕਰ ਦਿਆਂਗੇ।
ਝੋਟੀ ਬਹੁਤ ਚੰਗੀ, ਚੱਲ ਕਰ ਦਿਆਂਗੇ।
ਬਣਦੇ ਬਾਈ, ਉੱਥੇ ਹੀ ਬਣਦੀ, ਉੱਥੇ ਹੀ ਬਣਦੀ, ਕੋਈ ਨਹੀਂ। ਠੀਕ ਆ ਬਾਈ। ਲੈ ਮਿੱਤਰੋ, ਕਹਿਣ ਤੋਂ ਭਾਵ ਇਹ ਆ ਵੀ ਮੰਨ ਲਾ ਤੁਹਾਨੂੰ ਮਾਣ ਤਾਣ ਨਾਲ ਮਿਲ ਜੂਗੀ ਝੋਟੀ, ਤੇ ਤਿੰਨ ਮਹੀਨੇ ਸਾਂਭਣੀ ਪੈਣੀ ਹੈ, ਟਾਈਮ ਘੱਟ, ਹਜੇ ਜੀ ਨਹੀਂ ਲਾਇਆ ਤੁਹਾਡੇ ਕੋਲੇ ਆ ਕੇ ਝੋਟੀ। ਹੂੰ, ਪੱਠੇ ਨਹੀਂ ਖਾਦੇ ਝੋਟੀ ਤਾਂ ਦੱਸਦੀ ਆ ਬਾਈ। ਤੇ ਵੱਛੀ ਕਿੰਨੇ ਚਿਰ ਦੀ ਆ ਬਾਈ?
ਇਹ ਵੱਛੀ ਜੀ ਖੀਰੀ ਆ ਮੂੰਹੋਂ।
ਠੀਕ ਆ।
ਹਾਂ
ਹੂੰ, ਜਰਸੀ ਤੇ ਆ ਗਈ ਹੈ ਨਾ ਜੀ?
ਹਾਂ ਜੀ, ਜਰਸੀ ਪੰਜਾਬ ਵਾਲੀ ਜੀ।
ਹੂੰ, ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਪੰਦਰਾਂ ਹਜ਼ਾਰ ਮੁੱਲ ਆ ਜੀ ਇਹਦਾ, ਇਹ ਤੇਰਾਂ ਹਜ਼ਾਰ ਦੀ ਦੇ ਦਿਆਂਗੇ।
ਦੇਣੀ ਕਿੰਨੇ ਦੀ ਆ? ਦਸ ਹਜ਼ਾਰ ਦੀ ਜਾਣ ਦੀਏ
ਨਹੀਂ ਜੀ, ਤੇਰਾਂ ਹਜ਼ਾਰ ਦੀ ਦੇ।
ਨਾ, ਐ ਨਾ ਕਰੋ ਯਾਰ ਹੁਣ ਅੱਡ ਵਾਲੀ।
ਨਹੀਂ, ਵੱਛੀ ਵੱਛੀ ਦਾ ਤਾਰਾਂ ਕਰੀ ਜਾਂਦੀ ਆ, ਪੰਦਰਾਂ ਮਹੀਨਿਆਂ ਦੀ ਵੱਛੀ ਤਾਰਾਂ ਵੇ ਕਰੀ ਜਾਂਦੀ ਜ਼ੋਰ
ਹਾਂ ਹੂੰ ਹੂੰ ਬਣ ਦਿਓ ਬਾਈ, ਮੱਲੇ ਹੋ ਜੀ। ਬਚੀ ਫੋੜ ਜੀ ਹੈਗੀ ਇੱਕ ਨਾਲ ਬਾਈ।
ਆਪੇ। ਹਾਂ, ਮਗਰ ਮਾੜੀ ਜੀ ਫੋਟ ਹੈਗੀ।
ਹਾਂ, ਵੱਛੀ ਚੰਗੀ ਆ ਬਾਈ ਵਾਕਿਆ ਤੇਰੀ ਹਨਾ?
ਹਾਂ ਜੀ ਹਾਂ, ਵੱਛੀ ਬਹੁਤ ਚੰਗੀ ਹੈ ਜੀ।
ਮੂੰਹ ਮਾ ਬਹੁਤ ਸੋਹਣਾ, ਹੂੰ, ਬਸ ਸਾਂਭੀ ਨਹੀਂ ਕਿਸੇ ਨੇ।
ਜਾ ਹਾਂ ਜੀ ਹਾਂ।
ਦੋ ਬੋਰੀਆਂ ਲੰਘ ਗਈਆਂ ਨਾ ਫੀਡ ਦੀਆਂ ਤੇ ਬਾਰਾਂ ਦੀ। ਚੱਲ ਲੈ ਆਫਰ ਆ ਗਈ ਹਜ਼ਾਰ ਦੀ ਹੋਰ, ਬਾਰਾਂ ਹਜ਼ਾਰ ਦੀ ਬਾਈਆਂ ਦਾ ਦੇ ਦਿਆਂਗੇ। ਲੈ ਵੀ ਮਿੱਤਰੋ। ਤੇ ਅੱਛਾ ਨੰਬਰ ਬਾਈ ਦਾ ਕਿੰਨਾ ਸੀਗਾ ਉਸਤਾਦ? ਸਕਰੀਨ ਤੇ ਲਾ ਦਿਆਂਗੇ ਬਾਈ, ਗੱਲਬਾਤ ਲਈ ਨੰਬਰ ਸਕਰੀਨ ਤੇ ਲਾ ਦਾਂਗੇ। ਪਿੰਡ ਛੋਟਾ ਘਰ, ਜ਼ਿਲ੍ਹਾ ਮੋਗਾ।